ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਸ਼ਰਧਾ ਤੇ ਸਤਕਾਰ ਪਰੇ ਉਪਰਾਲੇ ਪੰਜਾਬ ਦੇ 23 ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲਿਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ ਚਾਰ ਮਹਾਨ ਨਗਰ ਕੀਰਤਨ ਸ਼੍ਰੀ ਨਗਰ ਗੁਰਦਾਸਪੁਰ ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ 23 24 ਅਤੇ 25 ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ ਆਓ ਆਪਣੀ ਅਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਨ੍ਹਾਂ ਸਮਾਗਮਾਂ ਦਾ ਹਿੱਸਾ ਬਣੀਏ ਸ਼ੁਰੂ ਕਰੀਏ ਜੀ ਅ ਸਭ ਤੋਂ ਪਹਿਲਾਂ ਆਪ ਸਭ ਦਾ ਖਾਲਸੇ ਦੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਜਿਹੜਾ ਸਾਡਾ ਮੀਡੀਆ ਇਨਫੋਰਮੇਸ਼ਨ ਸੈਂਟਰ ਹੈ ਇੱਥੇ ਸਾਰੇ ਹੀ ਪ੍ਰੈਸ ਦੇ ਸਾਥੀਆਂ ਦੇ ਸਾਥੀਆਂ ਦਾ ਸਵਾਗਤ ਹੈ ਜੀ ਫਤਿਹ ਪ੍ਰਵਾਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਅਬ ਨੌਵੇਂ ਪਾਤਸ਼ਾਹ ਧੰਤਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਅਪਾਰ ਬਖਸ਼ੀਸ਼ صدਕਾ ਸਾਨੂੰ ਗੁਰੂ ਸਾਹਿਬ ਨੇ ਆਪ ਸੀਸ ਤੇ ਹੱਥ ਰੱਖ ਕੇ ਮੌਕਾ ਦਿੱਤਾ ਸਾਡੀ ਸਰਕਾਰ ਨੂੰ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਤੇ ਮੇਰੇ ਉੱਤੇ ਤਾਂ ਹੋਰ ਵੀ અપਾਰ ਬਖਸ਼ਿਸ਼ ਹੈ ਕਿਉਂਕਿ ਮੈਂ ਸਲਕੇ ਤੋਂ ਵਿਧਾਇਕ ਵੀ ਆ ਕਿ ਨੌਵੇਂ ਪਾਤਸ਼ਾਹ ਜੀ ਦੇ 350 ਸਾਲਾ ਸ਼ਹੀਦੀ ਪੁਰਬ ਅਸੀਂ ਬਹੁਤ ਸ਼ਰਮ ਦੇ ਸਰਕਾਰ ਨਾਲ ਮਨਾ ਰਹੇ ਹਾਂ ਪਿਛਲੇ ਤੋਂ ਪੰਜਾਬ ਸਰਕਾਰ ਤੇ ਖਾਸ ਕਰਕੇ ਜ਼ਿਲ੍ਹਾ ਪ੍ਰਸ਼ਾਸਨ ਰੋਪੜ ਦਿਨ ਰਾਤ ਜਿਹੜਾ ਹੈ ਤਿਆਰੀਆਂ ਚ ਲੱਗਿਆ ਹੋਇਆ ਹੈ ਅਗਲੇ ਕੁਝ ਦਿਨਾਂ ਅਜ 3 ਨਵੰਬਰ ਤੱਕ ਸੜਾ ਅਨੁਮਾਨ ਹੈ ਕਿ ਤਕਰੀਬਨ 10 ਮਿਲੀਅਨ ਸੰਗਤ 1 ਕਰੋੜ ਸੰਗਤ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਨਤਮਸਤਕ ਸ਼੍ਰੀ ਅਨੰਦਪੁਰ ਸਾਹਿਬ ਉਹ ਇਤਿਹਾਸਿਕ ਧਰਤੀ ਹੈ ਜਿਸ ਨੂੰ 9ਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਮੁੱਲ ਜ਼ਮੀਨ ਖਰੀਦ ਕੇ ਬਸਾਇਆ ਇਸ ਦਾ ਨਾਮ ਗੁਰੂ ਸਾਹਿਬ ਜੀ ਨੇ ਆਪਣੀ ਮਾਤਾ ਜੀ ਦੇ ਨਾਮ ਦੇ ਉੱਤੇ ਚੱਕ ਨਾਨਕੀ ਰੱਖਿਆ। ਇਹੀ ਉਹ ਸ਼ਹਿਰ ਹੈ ਇਹੀ ਉਹ ਪਾਵਨ ਪਵਿੱਤਰ ਧਰਤੀ ਹੈ ਜਿੱਥੇ ਕਸ਼ਮੀਰੀ ਪੰਡਤ ਆ ਕੇ ਗੁਰੂ ਸਾਹਿਬ ਦੇ ਕੋਲ ਦਰਖਾਸਤ ਕਰਦੇ ਨੇ ਬੇਨਤੀ ਕਰਦੇ ਨੇ। ਇਹੀ ਉਹ ਪਾਵਨ ਪਵਿੱਤਰ ਧਰਤੀ ਹੈ ਜਿੱਥੋਂ ਗੁਰੂ ਸਾਹਿਬ ਨੇ ਚਾਲੇ ਪਾਏ ਦਿੱਲੀ ਨੂੰ। ਤੇ ਇਹੀ ਉਹ ਪਾਵਨ ਪਵਿੱਤਰ ਧਰਤੀ ਹੈ ਜਿੱਥੇ ਭਾਈ ਜੈਤਾ ਜੀ, ਬਾਬਾ ਜੀਵਨ ਸਿੰਘ ਜੀ ਗੁਰੂ ਸਾਹਿਬ ਦਾ ਸੀਸ ਬਹੁਤ ਹੀ ਸਤਕਾਰ ਨਾਲ ਲੈ ਕੇ ਆਂਦੇ ਆ ਤੇ ਗੁਰੂ ਸਾਹਿਬ ਦੇ ਸੀਸ ਦਾ ਸੰਸਕਾਰ ਹੁੰਦਾ। ਇਹੀ ਉਹ ਪਾਵਨ ਧਰਤੀ ਹੈ ਜਿੱਥੇ ਜਸਮ ਪਾਤਸ਼ਾਹ ਬਾਦਸ਼ਾਹ ਦਰवेश ਧੰਤਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਖਾਲਸਾ ਦੀ ਸਿਰਜਣਾ ਕੀਤੀ। ਜਿੱਥੇ ਜਿੱਥੇ ਅਸੀਂ 350 ਸਾਲਾਂ ਨੌਵੇਂ ਪਾਤਸ਼ਾਹ ਜੀ ਦਾ ਸ਼ਹੀਦੀ ਪੁਰਬ ਮਨਾ ਰਹੇ ਹਾਂ ਉੱਥੇ ਨਾਲ ਹੀ ਦਸਮ ਪਾਤਸ਼ਾਹ ਧੰਤਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ 350 ਸਾਲਾਂ ਗੁਰਤਾ ਗੱਦੀ ਦਿਵਸ ਹੁੰਦਾ। ਇਸ ਮੌਕੇ ਦੇ ਉੱਤੇ ਪੰਜਾਬ ਸਰਕਾਰ ਵੱਲੋਂ ਜਿਹੜੇ ਪ੍ਰਬੰਧ ਕੀਤੇ ਜਾ ਰਹੇ ਆ ਉਹ ਇੱਕ ਨਿਮਾਣਾ ਸੇਵਾਦਾਰ ਦੇ ਹੋਣ ਦੇ ਨਾਤੇ ਤੇ ਮੇਰੇ ਨਾਲ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਵਰਜੀਤ ਵਾਲੀਆ ਜੀ ਜੋ ਵੀ ਰੋਪੜ ਦੇ ਹੀ ਜੰਪਲ ਨੇ ਤੇ ਸਾਡਾ ਸਾਰਾ ਜ਼ਿਲ੍ਹਾ ਪ੍ਰਸ਼ਾਸਨ ਜੋ ਅਸੀਂ ਤਿਆਰੀਆਂ ਕੀਤੀਆਂ ਅੱਜ ਆਪ ਸਭ ਨੂੰ ਅਸੀਂ ਉਹਦੇ ਤੇ ਜਾਣਨਾ ਪਾਵਾਂਗੇ ਸਭ ਤੋਂ ਪਹਿਲਾਂ ਤਾਂ ਜਿਵੇਂ ਮੈਂ ਆਖਿਆ ਕਿ ਲਗਭਗ 1 ਕਰੋੜ ਸੰਗਤ ਆਉਗੀ ਤਾਂ ਉਹਨਾਂ ਦੇ ਰਹਿਣ ਦੀ ਵਿਵਸਥਾ ਕਰਨ ਦੇ ਲਈ ਪਹਿਲੀ ਵਾਰੀ ਜਿਹੜੀ ਹੈ ਸ਼ੇਰਨਾਨਗਪੁਰ ਸਾਹਿਬ ਤਿੰਨ ਟੈਂਟ ਸਿਟੀਜ਼ ਜਿਹੜੀਆਂ ਸਥਾਪਿਤ ਕੀਤੀਆਂ ਗਈਆਂ ਇਹਨਾਂ ਤਿੰਨ ਟੈਂਟ ਸਿਟੀਜ਼ ਦੇ ਵਿੱਚੋਂ ਜਿਹੜੀ ਸਭ ਤੋਂ ਵੱਡੀ ਟੈਂਟ ਸਿਟੀ ਹੈ ਉਹ ਪਿੰਡ ਚੰਡੇਸਰ ਚ ਹੈ ਇੱਥੋਂ 3 ਕਿਲੋਮੀਟਰ ਜਿੱਥੇ ਆਪਾਂ ਬੈਠੇ ਆ ਇੱਥੋਂ ਲਗਭਗ 2.5 ਕਿਲੋਮੀਟਰ ਦੂਰ ਤੇ ਤੱਕ ਸਭ ਤੋਂ 3 ਕਿਲੋਮੀਟਰ ਦੀ 70 ਏਕੜਾਂ ਦੇ ਵਿੱਚ 70 ਕਿੱਲਿਆਂ ਦੇ ਵਿੱਚ ਉਹ ਟੈਂਟ ਸਿਟੀ ਤਿਆਰ ਹੋਈ ਹੋਈ ਹੈ ਇਦਾਂ ਹੀ ਜਦੋਂ ਆਪਾਂ ਕਿਉਂਕਿ ਇਹ ਜ਼ਿਆਦਾ ਸੰਗਤ ਮਾਝੇ ਤੇ ਦੁਆਬੇ ਚ ਆਉਣੀ ਹੈ ਇਸ ਕਰਕੇ ਵੱਡੀ ਟੈਂਟ ਸਿਟੀ ਹੈ ਝਿੜੀ ਦੇ ਵਿੱਚ ਜਦੋਂ ਆਪਾਂ ਚੰਡੀਗੜ੍ਹ ਤੋਂ ਆਂਦੇ ਆਪ ਜੀ ਨੇ ਦੇਖਿਆ ਹੁਣ ਇੱਕ ਟੈਂਪਸਿਟੀ ਤਿਆਰ ਹੋਈ ਹੈ ਤੇ ਇੱਕ ਟੈਂਪਸਿਟੀ ਸਾਡੀ ਪੀਐਸਪੀ ਸਿਲ ਪਾਵਰ ਕੋਲੋਨੀ ਚ ਤੋਂ ਤਿੰਨ ਟੈਂਪਸਿਟੀਆਂ ਤਿਆਰ ਕੀਤੀਆਂ ਗਈਆਂ ਪੰਜਾਬ ਦਾ ਸੱਭਿਆਚਾਰ ਹੈ ਅਸੀਂ ਸ਼ਹੀਦੀ ਜੋੜ ਮੇਲਿਆਂ ਤੇ ਦੇਖਿਆ ਅਸੀਂ ਹੋਲੇ ਮਹੱਲੇ ਚ ਦੇਖਦੇ ਹਾਂ ਕਿ ਪੂਰੇ ਪੰਜਾਬ ਚੋਂ ਟਰੈਕਟਰ ਟਰਾਲੀਆਂ ਤੇ ਜਿਹੜੀ ਸੰਗਤ ਹੈ ਪੰਜਾਬ ਦੇ ਵੱਖ-ਵੱਖ ਪਿੰਡਾਂ ਤੋਂ ਉਹ ਆਉਂਦੀ ਹੈ ਹਰ ਸਾਲ ਹੋਲੇ ਮਹੱਲੇ ਤੇ ਪੰਜਾਬ ਦੇ ਲਗਭਗ ਹਰ ਪਿੰਡ ਤੋਂ ਚਾਹੇ ਮਾਲਵਾ ਹੋਵੇ ਮਾਝਾ ਹੋਵੇ ਦੁਆਬਾ ਹੋਵੇ ਪੰਜਾਬ ਤਾਂ ਇਸ ਵਾਰੀ ਅਸੀਂ ਇੱਕ ਨਵਾਂ ਐਕਸਪੈਰੀਮੈਂਟ ਕੀਤਾ ਪਹਿਲੀ ਵਾਰੀ ਇੱਕ ਆਪਣੇ ਆਪ ਚ ਇੱਕ ਨਵਾਂ ਕਨਸੈਪਟ ਟਰੈਕਟਰ ਟਰਾਲੀ ਸਿਟੀ ਜਿਹੜੀ ਅਸੀਂ ਜਿਵੇਂ ਟੈਂਟ ਸਿਟੀ ਹੈ ਐਦਾਂ ਹੀ 10 ਕਿਲਿਆਂ ਚ ਤੇ ਹਮੇਸ਼ਾ ਕਿਉਂਕਿ ਉਹਦੇ ਵਿੱਚ ਬਜ਼ੁਰਗ ਵੀ ਹੁੰਦੇ ਆ ਉਹਨਾਂ ਦੀ ਇੱਛਾ ਹੁੰਦੀ ਹੈ ਕਿ ਅਸੀਂ ਬਿਲਕੁਲ ਸ਼ਹਿਰ ਦੇ ਟਕਸਾਬ ਦੇ ਬਿਲਕੁਲ ਗੁਰੂ ਘਰ ਦੇ ਬਿਲਕੁਲ ਨੇੜੇ ਜਾਈਏ ਤਾਂ ਟਕਸਾਬ ਤੋਂ ਲਗਭਗ 1 ਕਿਲੋਮੀਟਰ ਦੂਰ ਤੇ ਗੁਰਦੁਆਰਾ ਸੀਸਗੰਨ ਸਾਹਿਬ ਤੋਂ ਮਹਿਜ 700 ਮੀਟਰ ਦੂਰ दस एकड़ਾਂ ਚ ਅਸੀਂ ਇੱਕ ਟਰੈਕਟਰ ਟਰਾਲੀ ਸਿਟੀ ਬਣਾਈ ਹੈ ਉੱਥੇ ਇਸ਼ਨਾਨ ਦੀ ਵਿਵਸਥਾ ਬਾਥਰੂਮਸ ਦੀ ਵਿਵਸਥਾ ਸੀਸੀਟੀਵੀ ਕੈਮਰੇ ਬਿਲਕੁਲ ਜਿੱਥੇ ਆਪਾਂ ਬੈਠੇ ਆਂ ਇੱਥੋਂ ਹਾਰਡਲੀ 200 ਮੀਟਰ ਪਾਰ ਜਦੋਂ ਇਹ ਟਰੈਕਟਰ ਟਰਾਲੀ ਸਿਟੀ ਹੈ ਤੇ ਇਹ ਵੀ ਆਪਣੇ ਆਪ ਚ ਜਿਵੇਂ ਆਪਾਂ ਕਿਸਾਨ ਅੰਦੋਲਨ ਚ ਦੇਖਿਆ ਸੀ ਕਿ ਪੂਰੇ ਪੰਜਾਬ ਦੀ ਤਸਵੀਰ ਇਸ ਟਰੈਕਟਰ ਟਰਾਲੀ ਸਿਟੀ ਚ ਦੇਖਣ ਨੂੰ ਮਿਲੂਗੀ ਵੱਖ-ਵੱਖ ਪਿੰਡਾਂ ਤੋਂ ਇੱਥੇ ਆ ਕੇ ਜਿਹੜੇ ਸੰਗਤ ਰੁਕ ਸਕਦੀ ਹੈ ਸੀਸੀਟੀਵੀ ਕੈਮਰਸ ਦੀ ਵਿਵਸਥਾ ਇਦਾਂ ਸੰਗਤਾਂ ਨੂੰ ਇਹਦੇ ਲਈ ਅਨੰਪੁਰ ਸਾਹਿਬ ਦੇ ਚਾਰੋਂ ਦਿਸ਼ਾਵਾਂ 'ਚ ਟੀ ਪਾਰਕਿੰਗਸ ਜਿਹੜੀਆਂ ਬਣਾਈਆਂ ਗਈਆਂ ਨੇ 101 ਏਕੜ ਜਿਹੜਾ ਹੈ ਟੋਟਲ ਜਿਹੜੀ ਲੈਂਡ ਹੈ ਪਾਰਕਿੰਗਸ ਹੈ ਤੇ ਇਹ ਸਿੰਪਲ ਇਹ ਨਹੀਂ ਕਿ ਸਿਰਫ ਜ਼ਮੀਨ ਖਾਲੀ ਕਰਾ ਕੇ ਇੱਥੇ ਹਰ ਤਰ੍ਹਾਂ ਦਾ ਬੰਦੂਬਸ ਜਿਹੜਾ ਕੀਤਾ ਗਿਆ ਹਰ ਤਰ੍ਹਾਂ ਦੇ ਬੰਦੂਬਸ ਤੋਂ ਭਾਵ ਕਿ ਇੱਥੇ ਸਟਾਫ ਹੋਊਗਾ ਜੋ ਆਪ ਜੀ ਨੂੰ ਪਰਚੀ ਦੇਊਗਾ ਨਾਲ ਹੀ ਸੀਸੀਟੀਵੀ ਕੈਮਰੇਜ਼ ਹੈ ਵਾਸ਼ਰੂਮਸ ਹੈ ਆ ਇਸ਼ਨਾਨ ਘਰ ਵੀ ਹੈ ਜਿਹੜੀਆਂ ਵੱਡੀ ਪਾਰਕਿੰਗਸ ਹੈ ਤੇ ਪਲੱਸ ਟਰੌਲੀ ਸਟੇਟ ਜਿਹੜੇ ਹੈ ਆਮ ਆਦਮੀ ਕਲੀਨਿਕਸ ਹੈ ਹੈਲਪ ਡੈਸਕ ਹੈ ਹਰ ਤਰ੍ਹਾਂ ਦੀ ਜਿਹੜੀ ਸਹੂਲਤ ਉਹ ਦਿੱਤੀ ਗਈ ਹੈ ਹੁਣ ਜਿਹੜੀ ਸੰਗਤ ਆਉਗੀ ਉਸ ਨੂੰ ਜਦੋਂ ਕੋਈ ਵੀ ਪਾਰਕਿੰਗ ਸੰਗਤਾਂ ਦੇ ਸਹੂਲਤ ਦੇ ਲਈ ਖਾਸ ਧਿਆਨ ਰੱਖਿਆ ਗਿਆ ਕੋਈ ਵੀ ਪਾਰਕਿੰਗ 3.5 ਕਿਲੋਮੀਟਰ ਤੋਂ ਦੂਰ ਨਹੀਂ ਹੈ 택ਸਾਪ ਤੋਂ ਸਾਰੀ ਪਾਰਕਿੰਗਾਂ ਦਾ ਡਿਸਟੈਂਸ ਜਿਹੜਾ ਮੈਕਸਿਮਮ ਡਿਸਟੈਂਸ ਹੈ ਉਹ 3.5 ਕਿਲੋਮੀਟਰਸ ਹੈ ਤੇ ਇਹਨਾਂ ਪਾਰਕਿੰਗਾਂ ਤੋਂ ਬਾਅਦ ਸੰਗਤ ਨੂੰ ਅੱਗੇ ਲੈ ਕੇ ਜਾਣ ਦੇ ਲਈ ਸ਼ਟਲ ਸਰਵਿਸਿਜ਼ ਜਿਦੇ ਵਿੱਚ 500 ਈ ਰਿਕਸ਼ਾ ਤੇ ਉਹ ਈ ਰਿਕਸ਼ਾ ਸੰਗਤ ਦੇ ਲਈ 24 ਘੰਟੇ ਅਵੇਲੇਬਲ ਹੋਣਗੇ ਤੇ ਜਿਵੇਂ ਸੰਗਤ ਦੀ ਇੱਛਾ ਹੋਵੇ ਕੋਈ ਕਹਿੰਦਾ ਮੈਂ ਪਹਿਲਾਂ ਗੁਰਦੁਆਰਾ ਸੀਸਗਨ ਸਾਹਿਬ ਨੇਪਸਟਕ ਹੋਣਾ ਚਾਹੁੰਦਾ ਉੱਥੇ ਕੋਈ ਕਹਿੰਦਾ ਮੈਂ ਪਹਿਲਾਂ ਤਕਸਾਬ ਜਾਣਾ ਚਾਹੁੰਦਾ ਕੋਈ ਵੀ ਰਸਤੇ ਖਾਲਸਾ ਜਿਵੇਂ ਸੰਗਤ ਦੀ ਸਹੂਲਤ ਹੈ ਜਿਵੇਂ ਉਹਨਾਂ ਦੀ ਇੱਛਾ ਜਿਵੇਂ ਉਹਨਾਂ ਦੀ ਸ਼ਰਤ ਹੈ ਇਹ 500 ਈ ਰਿਕਸ਼ਾਜ਼ ਉਹਨਾਂ ਲਈ ਅਵੇਲੇਬਲ ਹੋਣਗੇ ਜਿਹੜੇ ਇਕੱਠੇ ਜੱਥੇ ਆ ਰਹੇ ਆ ਉਹਨਾਂ ਦੇ ਲਈ 65 ਮਿਨੀ ਬੱਸੇਸ ਐਟ 올 ਦਾ ਪਾਰਕਿੰਗ ਪੁਆਇੰਟਸ ਅਵੇਲੇਬਲ ਹੋਣਗੀਆਂ ਜਿੰਨੀਆਂ ਸਾਡੀਆਂ ਡੈਂਸਿਟੀਆਂ ਹੈ ਉਹਨਾਂ ਦੇ ਵਿੱਚ 골ਫ ਕਾਰਟ ਸیکل ਜਿਵੇਂ 70 ਕੇ ਲਈ ਡੈਂਸਿਟੀ ਹੈ ਟੈਂਟ ਸਿਟੀ ਦੇ ਵਿੱਚ ਜਾਣ ਦੇ ਹਰ ਉਹਦੇ ਵਿੱਚ ਜਿਹੜਾ ਹੈ ਉਹ 골ਫ ਕਾਰਟਸ ਅਵੇਲੇਬਲ ਹੈ ਇਸ ਦੇ ਨਾਲ ਹੀ ਆਪ ਸਭ ਨੇ ਦੇਖਿਆ ਹੋਣਾ ਜੀ ਕਿ ਪੂਰਾ ਅਨੰਦਪੁਰ ਸਾਹਿਬ ਅੱਜ ਬਹੁਤ ਸੋਹਣਾ ਲੱਗ ਰਿਹਾ ਹੈ आनंदां दी पूरी ऐ लग ਰਿਹਾ ਕਿ ਜਿਵੇਂ ਆਸਮਾਨ ਤੋਂ ਤਾਰੇ ਉਤਰ ਕੇ ਜਿਹੜਾ ਹੈ ਸਜਦਾ ਕਰਨ ਆਇਆ ਗੁਰੂ ਸਾਹਿਬ ਦੀ ਸ਼ਾਨ ਅਸੀਂ ਸਫਾਈ ਉੱਤੇ ਬਹੁਤ ਸਾਰੇ ਜਿਹੜੇ ਕੰਮ ਕੀਤੇ ਐ ਮੈਨੂੰ ਉਹਨਾਂ ਤੇ ਚਾਨਣਾ ਪਾਣਾ ਪਊਂਗਾ ਸਭ ਤੋਂ ਪਹਿਲਾਂ ਤਾਂ ਪੂਰੇ ਸ਼ਹਿਰ ਨੂੰ ਕਲਿਸ਼ਰੀ ਅਨੰਦਪੁਰ ਸਾਹਿਬ ਨੂੰ ਅਸੀਂ ਵਾਈਟ ਸਿਟੀ ਦਾ ਦੱਤਜਾ ਤਾਂ ਸਹੀ ਮੈਨੇਜਰਸ ਨੂੰ ਵਾਈਟ ਸਿਟੀ ਬਣਾਉਣ ਦੇ ਲਈ ਲਗਭਗ 25000 ਲੀਟਰ ਦਾ ਜਿਹੜਾ ਪੇਂਟ ਹੈ ਹਜੇ ਵੀ ਸਾਡੇ ਅਸੀਂ ਲੱਗੇ ਹੋਏ ਆ ਕਮਿਊਨਿਟੀ ਇਹ ਸਾਰਾ ਵਿਦ ਦਾ ਹੈਲਪ ਆਫ ਦਾ ਕਮਿਊਨਿਟੀ ਸੰਗਤ ਦੇ ਸਾਥ ਦੇ ਨਾਲ ਜਿਹੜਾ ਅਸੀਂ ਹਜੇ ਵੀ ਜਿਹੜਾ ਪੂਰੀ ਸ਼ਹਿਰ ਨੂੰ ਵਾਈਟ ਸਿਟੀ ਦੇ ਵਿੱਚ ਕਨਵਰਟ ਕਰ ਰਹੇ ਹਾਂ ਪੇਂਟ ਕਰ ਰਹੇ ਹਾਂ ਨਾਲ ਹੀ ਜਿਹੜਾ ਅਨੰਦਪੁਰ ਸਾਹਿਬ ਦੀ ਅੰਦਰਲੀਆਂ ਸੜਕਾਂ ਨੇ ਗਲੀਆਂ ਨੇ ਜੋ ਗੁਰਦੁਆਰਾ ਸੀਸਗੰਜ ਸਾਹਿਬ ਨੂੰ ਗੁਰਦੁਆਰਾ ਗੁਰੂ ਕੇ ਮਹਿਲ ਪੋਰਾ ਸਾਹਿਬ ਨੂੰ ਉਹਨਾਂ ਸਾਰੀ ਰੋਡਸ ਦੇ ਉੱਤੇ ਸਾਰੀ ਸਟਰੀਟਸ ਦੇ ਉੱਤੇ ਬਹੁਤ ਸੁੰਦਰ ਵਾਲ ਆਰਟ ਜਿਸ ਦੇ ਨਾਲ ਸ਼ਹਿਰ ਦੀ ਸੁੰਦਰਤਾ ਦੇ ਵਿੱਚ ਵੀ ਤੇ ਪਲੱਸ ਇਤਿਹਾਸ ਪਲੱਸ ਪੰਜਾਬ ਦਾ ਸੱਭਿਆਚਾਰ ਉਹ ਜਿਹੜਾ ਹੈ ਅਸੀਂ ਪੂਰੇ ਸ਼ਹਿਰ ਨੂੰ ਉਸਦੇ ਨਾਲ ਸਜਾਇਆ ਹੈ ਨਾਲ ਹੀ ਅਨੰਦਪੁਰ ਸਾਹਿਬ ਦੇ ਸ਼ਹਿਰ ਦੀਆਂ ਸਾਰੀਆਂ ਸੜਕਾਂ ਕੰਪਲੀਟ ਰੂਟਸ ਨੂੰ ਦੁਬਾਰਾ ਬਣਾਇਆ ਗਿਆ ਹਰ ਇੱਕ ਸੜਕ ਦੇ ਉੱਤੇ ਤੁਸੀਂ ਅੱਜ ਘੁੰਮ ਕੇ ਆਪ ਵੀ ਚੈੱਕ ਕਰ ਸਕਦੇ ਹੋ ਟੋਟਲ ਰੂਟਸ ਜਿੰਨੀਆਂ ਵੀ ਅਨੰਦਪੁਰ ਸਾਹਿਬ ਸ਼ਹਿਰ ਦੀਆਂ ਸੜਕਾਂ ਨੇ ਉਹਨਾਂ ਨੂੰ ਦੁਬਾਰਾ ਬਣਾਇਆ ਗਿਆ ਕਿ ਉਹਨਾਂ ਦੇ ਉੱਤੇ ਬਹੁਤ ਸੁੰਦਰ ਬਲਿੰਕਰਸ ਕੈਟਾਈਸ ਜੋ ਵੀ ਰੋਡ ਪ੍ਰੋਟੈਕਸ਼ਨ ਵਰਕ ਹੁੰਦਾ ਉਹ ਸਾਰਾ ਕੀਤਾ ਗਿਆ ਤਾਂ ਕਿ ਸ਼ਹਿਰ ਦੀ ਸੁੰਦਰਤਾ ਲਾਨਪੁਰ ਸਾਹਿਬ ਇੱਕ ਵਰਲਡ ਕਲਾਸ ਸਿਟੀ ਦੇ ਵਿੱਚ ਲੱਗੇ ਨਾਲ ਹੀ ਸ਼੍ਰੀ ਅਨੰਪੁਰ ਸਾਹਿਬ ਨੂੰ ਜਿੰਨੀ ਅਪਰੋਚ ਰੋਡਸ ਹੈ ਉਹਨਾਂ ਦਾ ਵੀ ਜਿਹੜਾ ਹੈ ਉਹ ਸਾਰੀ ਰੋਡਸ ਜਿਹੜੀਆਂ ਉਹ ਜਿਹੜੀਆਂ ਉਹ ਵੀ ਦੁਬਾਰਾ ਬਣਾਈਆਂ ਗਈਆਂ ਇਸ ਦੇ ਨਾਲ ਹੀ ਅਨੰਪੁਰ ਸਾਹਿਬ ਸ਼ਹਿਰ ਦੇ ਵਿੱਚ ਜਿਹੜਾ ਸਾਡਾ ਮਿਊਨਿਸਪਲ ਕਮੇਟੀ ਹੈ ਜਿੰਨੀ ਡਰੇਨਸ ਜਿੰਨਾ ਸਟਾਰਮ ਸੀਵਰੇਜ ਵਰਕ 15 ਕਰੋੜ ਰੁਪਏ ਸਪੈਸ਼ਲੀ ਸਰਕਾਰ ਵੱਲੋਂ ਪੈਕੇਜ ਦਿੱਤਾ ਗਿਆ ਤਾਂ ਕਿ ਸ਼ਹਿਰ ਦੇ ਬਹੁਤ ਸਾਰੇ ਕੰਮ ਹੋ ਗਏ ਐ ਇੱਥੇ ਤੱਕ ਇਹ ਸੀ ਕਿ ਗੁਰਦੁਆਰਾ ਸੀਸਗੰਨ ਸਾਹਿਬ ਦੇ ਸਾਹਮਣੇ ਵੀ ਜਿਹੜੇ ਓਪਨ ਡਰੇਨ ਸੀਗੀਆਂ ਉਹ ਸਾਰੀਆਂ ਬੰਦ ਕੀਤੀਆਂ ਗਈਆਂ ਤੇ ਬਹੁਤ ਸਾਰੇ ਕੰਮ ਐਦਾਂ ਦੇ ਸਟਾਰਮ ਵਾਟਰ ਦੇ ਲਈ ਜੋ ਸਟਾਪਦੀ ਤੋਂ ਬਾਅਦ ਪੂਰੇ ਸ਼ਹਿਰ ਦੇ ਹੋਰ ਜਿਹੜੀ ਸ਼ਹਿਰ ਦੀ ਓਵਰ올 ਡਵੈਲਪਮੈਂਟ ਲਈ ਉਹ ਸ਼ੁਰੂ ਹੋਣਗੇ ਐਦਾਂ ਹੀ ਜੀ ਪੂਰੇ ਸ਼ਹਿਰ ਦੇ ਵਿੱਚ ਸਾਰੇ ਜਿੰਨੇ ਲਾਈਟ ਸਿੱਗੀਆਂ ਚਾਹੇ ਉਹ ਸਟਰੀਟ ਲਾਈਟਸ ਸਿੱਗੀਆਂ ਸਾਰਿਆਂ ਨੂੰ ਜਿਹੜਾ ਹੈ ਚੇਂਜ ਕੀਤਾ ਗਿਆ ਵਾਈਟ ਕੀਤਾ ਗਿਆ ਆਲ ਦਾ ਪੋਲਸ ਹੈਵ ਬੀਨ ਪੇਂਟਡ ਵਾਈਟ ਉਹਨਾਂ ਨੂੰ ਵਾਈਟ ਪੇਂਟ ਕੀਤਾ ਗਿਆ ਤੇ ਸਾਰੀ ਲਾਈਟਸ ਦੇ ਉੱਤੇ ਇੱਕ ਸਪੈਸ਼ਲ ਵਾਈਟ ਜਿਹੜੀ ਸਟ੍ਰਿਪ ਲਾਈਟਸ ਹੈ ਉਹ ਵੀ ਲਗਾਈਆਂ ਗਈਆਂ ਤੇ ਅਨੰਦਪੁਰ ਸਾਹਿਬ ਨੂੰ ਹੋਰ ਸੋਨਾ ਬਣਾਉਣ ਦੇ ਲਈ ਇੱਕ ਜਿਹੜੀ ਸਪੈਸ਼ਲ ਮਿਸ਼ਾਲਸ ਹੈ ਆਪ ਜੀ ਹੁਣ ਦੇਖੋਗੇ ਥੋੜੀ ਦੇਰ ਤੱਕ ਚੱਲਣਗੀਆਂ ਉਹ ਜਿਹੜੀ ਸ਼ਹਾਦਤ ਦੀ ਲੋ ਟੈਂਪਰੇਰੀਲੀ ਉਹ ਸਾਰੀ ਮਿਸ਼ਾਲਾਂ ਪੂਰੇ ਸ਼ਹਿਰ ਅਸੀਂ ਉਹ ਵੀ ਲਾਇਆ ਗਈਆਂ ਪਲੱਸ ਪੂਰੇ ਸ਼ਹਿਰ ਨੂੰ ਜਿੰਨੇ ਵੀ ਪਬਲਿਕ ਬਿਲਡਿੰਗਸ ਹੈ ਰੋਡ ਸਾਈਡਸ ਹਰ ਇੱਕ ਜਗ੍ਹਾ ਬਹੁਤ ਸੁੰਦਰ ਲਾਈਟਨਿੰਗ ਵੀ ਜਿਹੜੀ ਹੈ ਉਹ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਪੰਜਾਬ ਸਰਕਾਰ ਵੱਲੋਂ ਕੀਤੀ ਗਈ ਹੈ ਤਾਂ ਜਿਹੜਾ ਰਾਤ ਦਾ ਜਿਹੜਾ ਰਾਤ ਦਾ ਦ੍ਰਿਸ਼ ਉਹ ਬਹੁਤ ਅਲੋਕਿਕ ਹੈ ਬਹੁਤ ਸਾਰੀ ਵੀਡੀਓਜ਼ ਮੈਂ ਦੇਖ ਰਿਆ ਉਹ ਇੰਸਟਾਗ੍ਰam ਤੇ ਫੇਸਬੁੱਕ ਤੇ ਵਾਇਰਲ ਹੋ ਰਹੀਆਂ ਬਹੁਤ ਸੋਹਣਾ ਤੇ ਆਪ ਜੀ ਵੀ ਹੁਣ ਦੇਖੋਗੇ ਕਿ ਕਿਵੇਂ ਅਨੰਦਪੁਰ ਸਾਹਿਬ ਕਿੰਨਾ ਸੋਹਣਾ ਲੱਗ ਰਿਹਾ ਹੈ ਐਜੀ ਚਲੋ ਇੰਨੀ ਜਦੋਂ ਸੰਗਤ ਆਉਗੀ ਤੇ ਮੋਬਾਈਲ ਟਾਵਰਸ ਸਪੈਸ਼ਲ ਮੋਬਾਈਲ ਟਾਵਰਸ ਸਾਰੀ ਕੰਪਨੀਜ਼ ਤੋਂ ਲਗਾਏ ਗਏ ਆ ਤਾਂ ਕਿ ਸਾਰਿਆਂ ਦੀ ਜਿਹੜੀ ਕਨੈਕਟੀਵਿਟੀ ਹੈ ਉਹ ਬਣੀ ਰਵੇ ਸੰਗਤ ਦੇ ਸਹੂਲਤ ਦੇ ਲਈ ਜਿਹੜਾ ਹੈ ਡਰਿੰਕਿੰਗ ਵਾਟਰ ਕਿਓਸਕਸ ਲਗਭਗ 70 ਤੋਂ ਵੱਧ ਲੰਗਰ ਜਿਹੜੇ ਆ ਉਹ ਨਨਪੁਰ ਸਾਹਿਬ ਦੇ ਵਿੱਚ ਤੇ ਆਸ-ਪਾਸ ਲੱਗਣਗੇ ਹਰ ਇੱਕ ਲੰਗਰ ਨੂੰ ਫੈਸਿਲੀਟੇਟ ਕਰਨ ਦੇ ਲਈ ਪਾਣੀ ਬਿਜਲੀ ਜਿਹੜਾ ਹੈ ਤੇ ਪਲੱਸ ਉੱਥੋਂ ਦਾ ਜਿਹੜਾ ਵੇਸਟ ਹੋਗਾ ਤਾਂ ਕਿ ਸਾਫ ਸਫਾਈ ਰਵੇ ਉਹ ਜਿਹੜਾ ਸਾਰਾ ਜ਼ਿਲ੍ਹਾ ਪ੍ਰਸ਼ਾਸਨ ਦੇਖ ਰਿਆ ਅ ਬਹੁਤ ਸਾਰੇ ਹਰ 200 ਮੀਟਰ ਤੇ ਵਾਟਰ ਕਯਾਸਿਕਸ ਆਪ ਜੀ ਨੂੰ ਮਿਲਣਗੇ ਪੀਣ ਵਾਲੇ ਪਾਣੀ ਦੇ ਸਾਫ ਸੁਥਰਾ ਪੀਣ ਵਾਲਾ ਪਾਣੀ ਬੱਚਿਆਂ ਦੇ ਲਈ ਜਿਹੜੇ ਹੈ ਡਾਈਪਰ ਚੇਂਜਿੰਗ ਰੂਮ ਬੇਬੀ ਫੀਡਰ ਰੂਮਸ ਉਹ ਬਣਾਏ ਗਏ ਨੇ ਸੈਨੀਟਰੀ ਨੈਪਕਿਨ ਵੈਂਡਿੰਗ ਮਸ਼ੀਨਸ ਉਹ ਲਗਾਈਆਂ ਗਈਆਂ ਨੇ ਤੇ ਪੂਰੇ ਅਨਪੁਰ ਸਾਹਿਬ ਨੂੰ ਅਸੀਂ 10 ਸੈਕਟਰਸ ਇਹ ਤਾਂ ਤਿਆਰੀ ਹੈ ਪਰ ਜਦੋਂ ਇਨੀ ਸੰਗਤ ਆਊਗੀ ਤਾਂ ਉਤਸਵੇਲੇ ਸਾਫ ਸਫਾਈ ਰੱਖਣ ਲਈ ਕਿਤੇ ਕੋਈ ਵਾਟਰ ਲੀਕੇਜ ਨਾ ਹੋਵੇ ਕਿਤੇ ਕੋਈ ਗੰਦਗੀ ਨਾ ਹੋਵੇ ਤੇ ਜਿਹੜੇ ਵਾਸ਼ਰੂਮਸ ਐ ਉਹ ਸਾਫ ਹੋਣ ਹਰ ਪਾਰਕਿੰਗ ਦੇ ਵਿੱਚ ਤਾਂ ਇਸ ਨੂੰ ਦੇ ਪੂਰੇ ਅਨੰਦਪੁਰ ਸਾਹਿਬ ਨੂੰ ਅਸੀਂ 10 ਸੈਕਟਰਸ ਵੰਡਿਆ ਤੇ ਹਰ ਇੱਕ ਸੈਕਟਰ ਦੇ ਉੱਤੇ ਇੱਕ ਆਈਐਸ ਅਫੀਸਰ ਉਸਦੀ ਨਿਗਰਾਨੀ ਕਰਨਗੇ ਤੇ ਹਰ ਇੱਕ ਘੰਟੇ ਦੀ ਜਿਹੜੀ ਰਿਪੋਰਟਿੰਗ ਹੋਊਗੀ ਅ ਅਗਲੇ 7 ਦਿਨ ਚਲੋ ਮੇਰੇ ਲਈ ਬੜੀ ਭਾਗਾ ਵਾਲੀ ਗੱਲ ਹੈ ਦਿਨ ਰਾਤ 24 ਘੰਟੇ ਮੈਂ ਅਨੰਦਪੁਰ ਸਾਹਿਬ ਦੀਆਂ ਸੜਕਾਂ ਤੇ ਹੋਊਗਾ ਤੇ ਆਪ ਜਿਹੜਾ ਹੈ ਸੰਗਤ ਦੇ ਲਈ ਤੇ ਜਿਹੜੀ ਸਾਡੇ ਜੋ ਵੀ ਸਰਕਾਰੀ ਯੋਗ ਸ਼ਕਤੀਆਂ ਆ ਰਹੀਆਂ ਹਨ ਉਹਨਾਂ ਦੀ ਤਿਆਰੀਆਂ ਲਈ ਹਰ ਵੇਲੇ 24 ਘੰਟੇ ਅਸੀਂ ਕੋਲ ਅਵੇਲੇਬਲ ਹੈ ਇਸ ਦੇ ਨਾਲ ਹੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਿਹੜਾ ਹੈ ਲਾਅ ਐਂਡ ਆਰਡਰ ਨੂੰ ਦੇਖਦੇ ਹੋਏ ਅਰਾਊਂਡ 8000 8000 ਪੁਲਿਸ ਕਰਮੀ ਉਥੇ ਨਾ ਕਿੰਨੇ ਗਏ ਨੇ ਤੇ ਉਹਦੇ ਵਿੱਚੋਂ ਜਿਹੜਾ ਸਭ ਤੋਂ ਵੱਡਾ ਫੋਕਸ ਹੈ ਸਾਡਾ ਉਹ ਇਹ ਹੈ ਕਿ ਕਿਸੇ ਇੰਨੀ ਸੰਗਤ ਆਉਗੀ ਤਾਂ ਟ੍ਰੈਫਿਕ ਡਾਇਵਰਸ਼ਨ ਪਲਾਨਸ ਅਸੀਂ ਆਪਣੇ ਵੱਲੋਂ ਹਰ ਪ੍ਰਯਾਸ ਕਰ ਰਹੇ ਹਾਂ ਕਿ ਜਿਹੜਾ ਸਮੂਥ ਟ੍ਰੈਫਿਕ ਫਲੋ ਹੋਵੇ ਜਿਹੜਾ ਵੀ ਜੋ ਵੀ ਸੰਗਤ ਆ ਰਹੀ ਹੈ ਉਹ ਬੜੇ ਸਰਕਾਰ ਨਾਲ ਸ਼ਰਧਾ ਨਾਲ ਹੈਜ਼ਲ ਫਰੀ ਹੋ ਕੇ ਉਹ ਜਿੱਥੇ-ਜਿੱਥੇ ਉਹ ਮੱਥਾ ਟੇਕਣਾ ਚਾਹਣ ਉੱਥੇ-ਉਥੇ ਨਤਮਸਤਕ ਹੋ ਸਕਣ ਕੱਲ ਸਵੇਰ ਤੋਂ ਜੀ ਜਿਹੜੀ ਵੀ ਸੰਗਤ ਅਨੰਪੁਰ ਸਾਹਾ ਬਹੂਗੀ ਜਿਵੇਂ ਉਹ ਅਨੰਪੁਰ ਸਾਹਾ ਐਂਟਰ ਕਰਨਗੇ ਉਹਨਾਂ ਦੇ ਮੋਬਾਈਲ ਦੇ ਉੱਤੇ ਇੱਕ ਮੈਸੇਜ ਆ ਜਾਊਗਾ ਇੱਕ ਵੈਲਕਮ ਮੈਸੇਜ ਜ਼ਿਲ੍ਹਾ ਪ੍ਰਸ਼ਾਸਨ ਰੂਪਨਗਰ ਵੱਲੋਂ ਕਿ ਤਾਂ ਤਾਂ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਪੁਰਬ ਨੂੰ ਦੇ ਉੱਤੇ ਨਤਮਸਤਕ ਹੋਣ ਪਹੁੰਚੀ ਸਾਰੀ ਸਾਧ ਸੰਗਤ ਜੀ ਦਾ ਖਾਲਸੇ ਦੀ ਜਨਮ ਭੂਮੀ ਅਨੰਦਪੁਰ ਸਾਹਿਬ ਤੇ ਸਵਾਗਤ ਹੈ। ਨਾਲ ਉਸ ਦਿ ਵਿੱਚ ਦੋ ਲਿੰਕਸ ਹੋਣਗੇ ਇੱਕ ਜਿਹੜਾ ਹੈ ਵੈਬਸਾਈਟ ਦਾ ਲਿੰਕ ਹੈ ਤੇ ਇੱਕ ਸਾਡਾ ਹੈਲਪਲਾਈਨ ਨੰਬਰ ਹੈ ਜੋ 24 ਘੰਟੇ ਅਵੇਲੇਬਲ ਹੈ 01887 230350 ਤੇ ਨਾਲ ਅਸੀਂ ਇੱਕ ਵੈਬਸਾਈਟ ਬਣਾਈ ਹੈ ਅਨੰਦਪੁਰ ਸਾਹਿਬ 350.com ਇਹ ਵੈਬਸਾਈਟ ਤੁਹਾਨੂੰ ਕਿਉਂਕਿ ਅੱਜਕੱਲ ਮੋਬਾਈਲ ਦਾ ਯੁੱਗ ਹੈ ਇਸ ਇਹ ਇੱਕ ਵੈਬਸਾਈਟ ਦੇ ਵਿੱਚ ਸਾਰੀ ਸੁਵਿਧਾ ਹਰੋ ਸੁਵਿਧਾ ਸਿਪਾਈ ਹੈ ਤੇ ਇਸ ਦੀ ਜਿਹੜੀ ਐਪ ਹੈ ਅਨੰਦਪੁਰ ਸਾਹਿਬ 350 ਉਹ ਵੀ ਅਗਲੇ 24 ਘੰਟਿਆਂ ਦੇ ਵਿੱਚ ਲਾਈਵ ਹੋ ਜਾਊਗੀ ਤਾਂ ਵੈਬਸਾਈਟ ਵੀ ਹੋਊਗੀ ਤੇ ਐਪ ਵੀ ਹੋਊਗੀ ਤੇ ਹੁਣ ਮੈਂ ਇੱਕ ਵਾਰੀ ਆਪ ਜੀ ਨੂੰ ਜਿਹੜੀ ਵੈਬਸਾਈਟ ਹੈ ਉਸ ਦੇ ਉੱਤੇ ਚਾਨਣਾ ਪਾਉਂ। ਇਹ ਸਾਡਾ ਜਿਹੜੀ ਹੈ ਵੈਬਸਾਈਟ ਹੈ anandpursaheb350.com ਜਦੋਂ ਆਪਾਂ ਆਂਦੇ ਹਾਂ ਜੀ ਸਭ ਤੋਂ ਪਹਿਲਾਂ ਜਿਹੜਾ ਹੈ ਟਾਈਮਰ ਲੱਗਿਆ ਕਿਉਂਕਿ ਲਈ ਜਿਹੜੇ ਮੁੱਖ ਸਮਾਗਮ ਹੈ 23 ਤਰੀਕ ਤੋਂ ਸ਼ੁਰੂ ਹੋ ਰਿਹਾ ਹੈ ਅੱਜ ਵੀ ਅਨੰਦਪੁਰ ਸਾਹਿਬ ਬਹੁਤ ਵੱਡਾ ਲਾਈਟਿੰਗ ਸਾਊਂਡ ਸ਼ੋਅ ਹੈ 23 ਤਰੀਕ ਤੋਂ ਸ਼ੁਰੂ ਹੋ ਰਿਹਾ ਤਾਂ ਇਹਦੇ ਵਿੱਚ ਸਭ ਤੋਂ ਤੇ ਟਾਈਮਰ ਲੱਗਿਆ ਤੇ ਤੁਸੀਂ ਦੇਖ ਸਕਦੇ ਹੋ ਫਿਰ ਇਹ ਪੰਜਾਬੀ ਚ ਵੀ ਹੈ ਅੰਗਰੇਜ਼ੀ ਚ ਵੀ ਹੈ ਤਾਂ ਤੁਸੀਂ ਆਪਣੀ ਭਾਸ਼ਾ ਚ ਚੂਜ਼ ਕਰਕੇ ਇਸ ਨੂੰ ਵੈੱਬਸਾਈਟ ਤੇ ਐਪ ਚਲਾ ਸਕਦੇ ਹੋ ਸਭ ਤੋਂ ਪਹਿਲਾਂ ਜਿਵੇਂ ਆਪਾਂ ਇਵੈਂਟਸ ਚ ਆ ਗਏ ਆਪਾਂ ਇਵੈਂਟਸ ਤੇ ਕਲਿੱਕ ਕਰਾਂਗੇ

ਜੀ ਜਿਵੇਂ ਆਪਾਂ ਇਹ ਵੈਬਸਾਈਟ ਖੋਲਦੇ ਆ ਤਾਂ ਇਹਦੇ ਵਿੱਚ ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਸੀ ਅਲੱਗ ਅਲੱਗ ਹੈ ਇਵੈਂਟਸ ਟੈਂਸਿਟੀਆਂ ਪਾਰਕਿੰਗਸ ਸ਼ਟਲ ਸਰਵਿਸਿਜ਼ ਮੈਡੀਕਲ ਹੈਂਡ ਪਬਲਿਕ ਯੂਟਿਲਿਟੀਆਂ ਤਾਂ ਸਭ ਤੋਂ ਪਹਿਲੇ ਜਿਵੇਂ ਆਪਾਂ ਇਵੈਂਟਸ ਤੇ ਜਾਵਾਂਗੇ ਤਾਂ ਇਵੈਂਟਸ ਆ ਜਾਂਦਾ ਡੇ 1 ਡੇ 2 ਡੇ 3 29 ਨਵੰਬਰ ਤੱਕ ਜਿਹੜੇ ਸਮਾਗਮ ਹੈ ਟੈਂਸਿਟੀਆਂ 30 ਤਰੀਕ ਤੱਕ ਚੱਲਣਗੇ ਤਾਂ ਤੁਸੀਂ ਜਦੋਂ ਡੇ ਵਾਈਜ਼ ਆਂਦੇ ਹੋ ਡਿਟੇਲ 1 ਤਾਂ 23 ਨਵੰਬਰ ਨੂੰ ਜੋ ਜੋ ਹੈ ਅਖੰਡਪਾਠ ਸਾਬ ਦਾ ਆਰੰਭ ਹੈ ਫਿਰ ਉਸ ਤੋਂ ਬਾਅਦ ਐਗਜ਼ੀਬਿਸ਼ਨ ਦੇ ਇਨੋਗੁਰੇਸ਼ਨ ਹੈ ਥੈਨ ਸਰਵ ਧਰਮ ਸੰਮੇਲਨ ਹੈ ਇਸ ਦੇ ਵਿੱਚ ਤੁਸੀਂ ਜਿੱਦਾਂ ਹੀ ਬੁੱਕਮਾਰਕ ਕਰ ਦੋਗੇ ਤੁਹਾਡੇ ਆਟੋਮੈਟਿਕਲੀ ਤੁਹਾਡੇ ਕੈਲੰਡਰਸ ਟਾਈਮਰ ਲੱਗ ਜਾਊਗਾ ਤੁਸੀਂ ਉੱਥੇ ਦੀ ਲੋਕੇਸ਼ਨ ਦੇਖਣਾ ਚਾਹੁੰਦੇ ਹੋ ਇਹ ਤੁਹਾਨੂੰ ਲੋਕੇਸ਼ਨ ਤੇ ਗਾਈਡ ਕਰ ਦਊਗਾ ਤੁਸੀਂ ਬਾਈ ਚਾਂਸ ਤੁਸੀਂ ਕਿਤੇ ਹੋਰ ਹੋ ਉਸ ਵਕਤ ਅਨੰਦਪੁਰ ਸਾਹਿਬ ਤੁਸੀਂ ਲਾਈਵ ਦੇਖਣਾ ਚਾਹੁੰਦੇ ਹੋ ਤੁਹਾਨੂੰ ਉਹ ਲਾਈਵ ਦੇਖਜੂਗਾ ਐਦਾਂ ਹੀ ਇਹ ਸਾਰੇ ਇਵੈਂਟਸ ਆਗੇ ਸੋ ਡੇ ਵਾਈਜ਼ ਤੁਸੀਂ ਜਿੱਥੇ-ਜਿੱਥੇ ਤੁਹਾਨੂੰ ਤੁਸੀਂ ਸਾਰੇ ਇਵੈਂਟਸ ਜਿਹੜੇ ਅਗਲੇ 29 30 ਤਰੀਕ ਤੱਕ ਚੱਲਣਗੇ ਸਾਰੇ ਇਵੈਂਟਸ ਦੇ ਵਿੱਚ ਅਸੀਂ ਪਾਏ ਆ ਫਿਰ ਅੱਗੇ ਆ ਜਾਂਦੇ ਆਪਾਂ ਟੈਂਟ ਸਿਟੀਆਂ ਦੇ ਵਿੱਚ ਸੋ ਟੈਂਟ ਸਿਟੀ ਦੀ ਬੁਕਿੰਗ ਵੀ ਤੁਸੀਂ ਕਰ ਸਕਦੇ ਹੋ ਕਿਹੜੀ ਟੈਂਟ ਸਿਟੀ ਦੀ ਲੋਕੇਸ਼ਨ ਕੀ ਹੈ ਕੀ ਕੀ ਫੈਸਿਲਿਟੀਆਂ ਹੈ ਉੱਥੇ ਉਹ ਹੈ ਆ ਸਾਰੀ ਟੈਂਟ ਸਿਟੀਆਂ ਜਿੱਦੇ ਮੈਂ ਆਪ ਜਿੰਨ ਦੱਸਿਆ ਸੀ ਅਸੀਂ ਉੱਥੇ ਆਮ ਆਦਮੀ ਕਲੀਨਿਕਸ ਹੈ 24 ਘੰਟੇ ਲੰਗਰ ਦੀ ਵਿਵਸਥਾ ਹੈ ਤੇ ਹਰ ਇੱਕ ਟੈਂਟ ਸਿਟੀ ਦੇ ਵਿੱਚ ਆਮ ਆਦਮੀ ਕਲੀਨਿਕ ਹੈ ਤੇ ਆਮ ਆਦਮੀ ਕਲੀਨਿਕ ਤੋਂ ਭਾਵੇਂ ਹੈ ਕਿ ਉੱਥੇ ਜੋ ਟੈਸਟ ਜੋ ਹੈਲਥ ਸੇਵਾਇਟਿਸ ਇੱਕ ਨਾਰਮਲ ਆਮ ਆਦਮੀ ਕਲੀਨਿਕ ਤੇ ਮਿਲਦੀ ਹੈ ਉਹ ਇੱਥੇ ਵੀ ਦੇ ਰਿਆ ਤਾਂ ਟੈਸਟ ਵੀ ਹੋ ਸਕਣਗੇ। ਅ ਸਰਦੀ ਬਹੁਤ ਹੈ ਤਾਂ ਠੰਡਾ ਗਰਮ ਪਾਣੀ ਹਰ ਇੱਕ ਰੂਮ ਚ ਅਵੇਲੇਬਲ ਹੋਊਗਾ, ਹਰ ਵਾਸ਼ਰੂਮ ਚ ਅਵੇਲੇਬਲ ਹੋਊਗਾ। ਸੰਗਤ ਦੀ ਸਹੂਲਤ ਦਾ ਹਰ ਖਿਆਲ ਅਸੀਂ ਰੱਖਿਆ। 10 ਪਾਰਕਿੰਗਸ। ਐਵਰੀ ਪਾਰਕਿੰਗ ਤੀ ਦਿੱਤੀ ਪਾਰਕਿੰਗ ਜਿਹੜੀਆਂ ਹੈ ਉਹ ਮੈਪਡ ਹੈ। ਟਰੋਲੀ ਸੀਟੀਵੀ। ਹਰ ਪਾਰਕਿੰਗ ਤੁਸੀਂ ਸੈੱਟ ਤੁਸੀਂ ਜਿਸ ਦਿਸ਼ਾ ਚੋਂ ਆ ਰਹੇ ਹੋ ਤੁਸੀਂ ਮੁਹਾਲੀ ਤੋਂ ਆ ਰਹੇ ਹੋ ਤੁਸੀਂ ਲੁਧਿਆਣਾ ਤੋਂ ਆ ਰਹੇ ਹੋ ਜਲੰਧਰ ਤੋਂ ਆ ਰਹੇ ਹੋ ਬਠਿੰਡੇ ਤੋਂ ਫਰੀਦਕੋਟ ਤੋਂ ਫਾਜ਼ਿਲਕਾ ਤੋਂ ਫਰੋਜ਼ਪੁਰ ਤੋਂ ਅੰਬਰਸਰ ਤੋਂ ਪਠਾਨਕੋਟ ਤੋਂ ਜਾਂ ਫਿਰ ਦਿੱਲੀ ਤੋਂ ਜਾਂ ਹਿਮਾਚਲ ਤੋਂ ਯੂ ਆਰ ਕਮਿੰਗ ਫਰਮ ਐਨੀ ਡਾਇਰੈਕਸ਼ਨ ਤੁਸੀਂ ਦੇਖ ਸਕਦੇ ਹੋ ਕਿ ਸਾਨੂੰ ਇਹ ਪਾਰਕਿੰਗ ਤੇ ਜਿੱਥੇ ਤੁਸੀਂ ਗੱਡੀ پارک ਕਰਦੇ ਹੋ ਤੁਸੀਂ ਅਗਰ ਇੱਥੇ ਮਾਰਕ ਕਰ ਦੋਗੇ ਤਾਂ ਤੁਹਾਨੂੰ ਵੈਬਸਾਈਟ ਤੇ ਐਪ ਤੁਹਾਨੂੰ ਗਾਈਡ ਕਰੂਗੀ ਕਿ ਤੁਸੀਂ ਕਿਵੇਂ ਉੱਥੇ ਪਹੁੰਚ ਸਕਦੇ ਹੋ ਸ਼ਟਲ ਸਰਵਿਸਿਜ਼ ਅ ਇ ਰਿਕਸ਼ਾਸ ਐਂਡ ਮਿਨੀ ਬੱਸਸਿਸ ਉਹਦੀ ਹੈ ਕਿ ਕਦੋਂ-ਕਦੋਂ ਤੁਸੀਂ ਦਿਨ ਬੈਡੀਜ਼ ਕਿੁਕ ਲਈ ਐਨੀ ਸੰਗਤ ਤਾਂ ਹਰ ਚੀਜ਼ ਦਾ ਧਿਆਨ ਰੱਖਦੇ ਹੋਏ 19 ਆਮ ਆਦਮੀ ਕਲੀਨਿਕਸ ਤੇ ਇੱਕ ਪੀ ਐਚ ਸੀ ਸਾਡੇ ਇੱਕ ਸੀ ਐਚ ਸੀ ਤੇ ਦੋ ਹਸਪੀਟਲਸ ਪੂਰੀ ਤਰ੍ਹਾਂ ਤਿਆਰ ਹੈ ਅਨੰਦਪੁਰ ਸਾਹਿਬ ਦੇ ਵਿੱਚ ਵੀ ਹਰ ਤਰ੍ਹਾਂ ਦੀ ਅਗਰ ਕਿਸੇ ਨੂੰ ਕੋਈ ਵੀ ਦਿੱਕਤ ਆਂਦੀ ਹੈ ਵੀ ਹੈ ਵੈਂਟੀਲੇਟਰਸ ఎవਰੀਥਿੰਗ ਇਜ਼ ਵੈਲ ਟੇਕਨ ਕੇਅਰ ਆਫ ਹੈਲਪ ਮਿਸਸਸ ਆਪ ਆ ਕੇ ਹਰ ਤਰ੍ਹਾਂ ਦੀ ਐਂਬੂਲੈਂਸਿਸ ਹਰ ਟੈਂਸਿਟੀ ਦੇ ਵਿੱਚ ਐਂਬੂਲੈਂਸਿਸ ਹਰ ਇਵੈਂਟ ਦੇ ਕੋਲ ਮੁੱਖ ਪੰਡਾਲ ਦੇ ਵਿੱਚ ਐਂਬੂਲੈਂਸਿਸ ਪੂਰਾ ਖੁਦਾ ਨਾ ਖਾਸਤਾ ਰੱਬ ਨਾ ਕਰੇ ਪਰ ਅਗਰ ਕਿਸੇ ਨੂੰ ਕੋਈ ਵੀ ਦਿੱਕਤ ਆਂਦੀ ਹੈ ਤਾਂ ਹਰ ਤਰ੍ਹਾਂ ਦਾ ਜਿਹੜਾ ਹੈ ਹਰ ਇੱਕ ਟੈਂਸਿਟੀਆਂ ਦੇ ਵਿੱਚ ਹਰ ਮੁੱਖ ਪੰਡਾਲ ਦੇ ਵਿੱਚ ਜਿਹੜੇ ਫਾਇਰ ਸਾਡੇ ਵਹੀਕਲਸ ਹੈ ਜਿਹੜੇ ਉਹ ਵੀ ਹੋਣਗੇ ਪਬਲਿਕ ਯੂਟਿਲਿਟੀਆਂ ਸਾਡੇ ਕੋਲ ਇੱਥੇ 9 ਫਿਕਸ ਵਾਸ਼ਰੂਮਸ ਹੈ ਪੂਰੇ ਸ਼ਹਿਰ ਦੇ ਵਿੱਚ ਅਸੀਂ ਉਹ ਜਿਹੜੇ ਪੂਰੇ ਅਪਡੇਟ ਕੀਤੇ ਅਪਗ੍ਰੇਡ ਕੀਤੇ ਹੈ ਇਸ ਤੋਂ ਇਲਾਵਾ 26 ਮੋਬਾਈਲ ਟਾਇਲਟ ਪਲੈਂਸ ਪੂਰੇ ਸ਼ਹਿਰ ਦੇ ਜਗਾ ਜਗਾ ਦੇ ਵਿੱਚ ਹੋਣ ਗਿਆ ਤਾਂ ਜੋ ਹਰ ਇੱਕ ਪਾਰਕਿੰਗ ਤੋਂ ਇਲਾਵਾ ਪਾਰਕਿੰਗ ਸੇ ਟੈਂਸਿਟਿਸ ਤੋਂ ਇਲਾਵਾ ਹੈ ਇਹ ਵੀ ਜਿਹੜੀ ਹੈ ਹਰ ਇੱਕ ਘੰਟੇ ਬਾਅਦ ਸਾਫ਼ ਹੋਣ ਗਿਆ ਐਦਾਂ ਹੀ ਜੀ ਪੂਰੇ ਸ਼ਹਿਰ ਦੇ ਵਿੱਚ ਜਿਹੜਾ ਹੈ ਜਦੋਂ ਜਿਹੜੇ ਸਾਡੇ ਮੁੱਖ ਸਮਾਗਮ ਹੈ ਉਹਨਾਂ ਦੇ ਲਈ ਪੂਰੇ ਸ਼ਹਿਰ ਦੇ ਵਿੱਚ ਪਬਲਿਕ ਅਨਾਉਂਸਮੈਂਟ ਸਿਸਟਮ ਦ ਹੋਲ ਸਿਟੀ ਇਸ ਸੀਸੀਟੀਵੀ ਕਵਰਡ ਪੂਰਾ ਸ਼ਹਿਰ ਦੇ ਵਿੱਚ ਸੀਸੀਟੀਵੀ ਕੈਮਰੇਸ ਹਰ ਜਗ੍ਹਾ ਪਾਰਕਿੰਗਸ ਤੋਂ ਲੈ ਕੇ ਰੋਡਸ ਦੇ ਉੱਤੇ ਜਿੱਥੇ-ਜਿੱਥੇ ਸਮਾਗਮ ਹੋਣੇ ਉੱਥੇ ਲਾਏ ਗਏ ਨੇ ਪਲੱਸ ਪਬਲਿਕ ਇੰਟਰਸਟ ਸਿਸਟਮ ਪੂਰੇ ਸ਼ਹਿਰ ਦੇ ਵਿੱਚ ਹੈ ਤੇ 30 ਐਲਈਡੀ ਸਕਰੀਨਸ ਤੁਸੀਂ ਪਾਰਕਿੰਗ ਤੋਂ ਪੈਦਲ ਜਾ ਰਹੇ ਹੋ ਈ ਰਿਕਸ਼ਾ ਤੇ ਜਾ ਰਹੇ ਹੋ ਤੁਸੀਂ ਕਿੰਗ ਸਿਟੀ ਤੋਂ ਤੇ ਤੁਸੀਂ ਹਰ ਵੇਲੇ ਜੋ ਵੀ ਸਮਾਗਮ ਹੋ ਰਿਹਾ ਤੁਸੀਂ ਸੰਗਤ ਦੇ ਨਾਲ ਤੁਸੀਂ ਜਿਹੜੇ ਜੁੜੇ ਰਹੋਗੇ 31 LED ਸਕਰੀਨਸ ਜਿਹੜੀਆਂ ਲਾਈਆਂ ਗਈਆਂ ਤੇ মিডিਆ ਦੇ ਸਹੂਲਤ ਦੇ ਲਈ ਇੱਕ ਪਰਮਾਨੈਂਟ মিডিਆ ਇਨਫੋਰਮੇਸ਼ਨ ਸੈਂਟਰ ਕਿਉਂਕਿ ਇਕੱਲੇ ਸਾਡੇ ਪੰਜਾਬ ਤੋਂ ਨਹੀਂ ਪੂਰੇ ਦੇਸ਼ ਤੋਂ ਤੇ ਇੰਟਰਨੈਸ਼ਨਲ মিডিਆ ਵੀ ਆਊਗਾ ਤੇ ਉੱਥੇ ਲਈ ਜਿਹੜਾ ਹੈ ਇੱਥੇ ਹਰ ਤਰ੍ਹਾਂ ਦੀ ਸਹੂਲਤ ਸਾਰੇ ਜਰਨਲਿਸਟ ਦੇ ਲਈ ਜਿਹੜਾ ਹੈ ਉਹ ਇਸ ਇੱਥੇ ਪਰਮਾਨੈਂਟ ਇਸ মিডিਆ ਸੈਂਟਰ ਇਸ ਵਿਲ ਬੀ ਥੇਰ ਨਾਲ ਹੀ ਅਸੀਂ ਟੀਚਰਸ ਤੇ ਪਲੱਸ ਪੰਜਾਬ ਸਰਕਾਰ ਵੱਲੋਂ ਲਾਈਜ਼ਨ ਆਫੀਸਰਸ ਜੋ ਵੀ ਡਿਗਨਿਟਰੀਜ਼ ਆ ਰਹੇ ਨੇ ਆਊਟ ਆਫ ਦਾ ਸਟੇਟ ਆਨਰੇਬਲ ਜੱਜਸ ਆਨਰੇਬਲ ਮਿਨਿਸਟਰਸ ਆਨਰੇਬਲ ਸੀਐਨਸ ਸਾਡੇ ਸੰਸਮਾਜ ਤੋਂ ਜੋ ਆ ਰਹੇ ਨੇ ਸਾਰਿਆਂ ਦੇ ਸਹੂਲਤ ਦੇ ਲਈ ਇੱਕ ਲਾਈਜ਼ਨ ਆਫੀਸਰ ਤੇ ਜਿਸ ਭਾਸ਼ਾ ਦੇ ਵਿੱਚ ਕੋਈ ਸਾਊਥ ਤੋਂ ਆ ਰਿਹਾ ਤਾਂ ਉਹਨਾਂ ਲਈ ਇੰਗਲਿਸ਼ ਕੋਈ ਬਾਹਰੋਂ ਪੰਜਾਬ ਤੋਂ ਆ ਰਿਹਾ ਉਹਨਾਂ ਨੂੰ ਹਿੰਦੀ ਜੋ ਭਾਸ਼ਾ ਚ ਕੰਫਰਟੇਬਲ ਹੈ ਤਾਂ ਕਿ ਜਦੋਂ ਆਉਂਦੇ ਆ ਤੇ ਵੱਖ-ਵੱਖ ਗੁਰੂ ਘਰ ਅਸਨਤਮਸਤਕ ਹੁੰਦੇ ਹੈ ਤਾਂ ਅਨੰਕੁਰ ਸਾਹਿਬ ਦਾ ਇਤਿਹਾਸ ਤਾਂ ਤਾਂ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਤਿਹਾਸ ਅਸੀਂ ਸਾਰੇ ਉਹਨੂੰ ਦੱਸ ਸਕੀਏ ਇਹ ਜਿਹੜਾ ਇਸ ਦੇ ਨਾਲ ਨਾਲ ਹੈਰੀਟੇਜ ਵਾਕ ਸੰਗਤ ਦੇ ਲਈ ਜਿਹੜਾ ਹੈ ਉਹ ਵੀ ਅਸੀਂ ਅਰੇਂਜ ਕਰ ਰਹੇ ਹਾਂ ਇਹ ਸਾਰੇ ਜਿਹੜੇ ਸਾਡੇ ਹੈ ਪ੍ਰੈਪਰੇਸ਼ਨਸ ਹੈ ਇਸ ਦੇ ਨਾਲ ਨਾਲ ਅੱਜ ਜਿਹੜਾ ਹੈ ਲਾਈਟਿੰਗ ਸਾਊਂਡ ਸ਼ੋ ਦੀ ਸ਼ੁਰੂਆਤ ਹੋ ਜੂਗੀ 23 ਤਰੀਕ ਤੋਂ ਲੈ ਕੇ 29 ਤਰੀਕ ਤੱਕ ਰੋਜ਼ਾਨਾ ਡਰੋਨ ਸ਼ੋ ਵੀ ਹੋਊਗਾ 24 ਨੂੰ ਵਿਧਾਨ ਸਭਾ ਸੈਸ਼ਨ ਹੈ ਉਹਦੀ ਵੀ ਪ੍ਰੋਪਰ ਜਿਹੜੀ ਕੰਪਲੀਟ ਤਿਆਰੀ ਹੈ ਪ੍ਰੈਪਰੇਸ਼ਨਸ that has been done ਪੂਰੀ ਇੱਕ ਵਿਧਾਨ ਸਭਾ ਇਟ ਵਾਸ ਅ ਚੈਲੰਜ ਜਸਟ ਨੇ ਅਸੀਂ ਇਹ ਅਨਾਉਂਸ ਕੀਤਾ ਸੀ ਸੀਐਮ ਸਾਹਿਬ ਨੇ ਤਾਂ ਸਾਰੇ ਸੀਗੇ ਕਿ ਕਿਵੇਂ ਹੋਊਗਾ ਕਿਵੇਂ ਪਰ ਅੱਜ ਆਪ ਜੀ ਜਾ ਕੇ ਜਿਹੜਾ ਹੈ ਅਗਲੇ ਦੋ ਦਿਨਾਂ ਵਿੱਚ ਦੇਖੋਗੇ ਕਿ ਪੂਰਾ ਵਿਧਾਨ ਸਭਾ ਸੈਟ ਕਿੱਟੀ ਕੀ ਟੈਨਸਿਟੀ ਸੈਟ ਕੀਤੀ ਹੈ ਇਹ ਤੇ ਆਪਣੇ ਵੱਲੋਂ ਅਸੀਂ ਹਰ ਸੰਭਵ ਪ੍ਰਯਾਸ ਕਰ ਰਹੇ ਹਾਂ ਹਰ ਉਹ ਮੁੰਕਿਨ ਕੋਸ਼ਿਸ਼ ਕਰ ਰਹੇ ਹਾਂ ਕਿ ਕੋਈ ਕਸਰ ਨਾ ਰਹੇ ਕੋਈ ਇਸ ਤੋਂ ਵੱਡਾ ਪਰਬ ਨਹੀਂ ਹੋ ਸਕਦਾ ਇਸ ਤੋਂ ਵੱਡੀ ਧਰਤੀ ਨਹੀਂ ਹੋ ਸਕਦੀ ਇਸ ਤੋਂ ਵੱਡਾ ਮੌਕਾ ਨਹੀਂ ਹੋ ਸਕਦਾ ਤਾਂ ਪੰਜਾਬ ਸਰਕਾਰ ਆਪਣੇ ਵੱਲੋਂ ਸਾਡੇ ਸਾਰੇ ਅਧਿਕਾਰੀ ਵੀ ਤੇ ਸਾਡੇ ਇਲਾਕੇ ਦੇ ਲੋਕ ਵੀ ਅਸੀਂ ਕੋਯੂ ਜਿਹੜਾ ਹੈ ਆਪਣਾ ਸਾਰਾ ਕੁਝ ਅਰਪਣ ਕਰ ਰਹੇ ਹਾਂ ਤਾਂ ਕਿ ਸੰਗਤ ਆਵੇ ਇਸ ਲਾਸਾਨੀ ਸ਼ਹਾਦਤ ਨੂੰ ਸਜਦਾ ਕਰੇ ਤੇ ਗੁਰੂ ਸਾਹਿਬ ਦੀ ਖੁਸ਼ੀਆਂ ਪ੍ਰਾਪਤ ਕਰੇ ਬਾਗਵੰਤਾਂ ਜੀ 24ਵੀਂ ਤਰੀਕ ਨੂੰ ਜੀ ਚਰਨ ਗੰਗਾ ਸਟੇਡੀਅਮ ਦੇ ਵਿੱਚ ਜਿਹੜਾ ਹੈ ਗੱਤਕੇ ਮੁਖੰਦ ਦੇ ਮੁਕਾਬਲੇ ਹੋਣਗੇ ਪਲੱਸ ਜਿਹੜਾ ਹੈ ਗਾਈਡਡ ਟੂਰਸ ਹਰ ਰੋਜ਼ ਚੱਲਦੇ ਰਹਿੰਦੇ ਨੇ ਮੈਸਾ ਮੇਰੇ ਗੋਲ ਮਾਲ ਨੇ ਪਹਿਲਾ ਸਵਾਲ ਦਾ ਤੁਸੀਂ ਗਿਆ